ਬਾਰ ਹੁਜਰਤ ਜੀ ਜੀ ਬਲਵੰਤ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਸਰਕਾਰ ਬਲਵੰਤ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਸਾਡਾ ਇੱਕਾ ਜਿੰਦਾਬਾਦ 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 ਵੀਰ ਦੇ ਪਰਿਵਾਰ ਨੂੰ ਮਾਫਿਆ ਦਿਓ ਮਾਫਿਆ ਦਿਓ ਵੀਰ ਦੇ ਪਰਿਵਾਰ ਨੂੰ ਮਾਫਿਆ ਦਿਓ ਮਾਫਿਆ ਦਿਓ ਆਸਲਾ ਸਰਕਾਰ ਨੂੰ ਜਿੰਦਾਬਾਦ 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 ਵੱਲ ਦੋਸ਼ੀ ਮਰਦਾਬਾਦ ਜਿੰਦਾਬਾਦ ਹਜੀ ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ? ਮੇਰਾ ਨਾਮ ਕਾਂਗਰੇਡ ਪਰਮੂ ਸਿੰਘ ਜੀ। ਪਿੰਡ ਸੱਜਾਵਾਲ। ਮੁੰਡੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਸਾਰਾ ਜੀ ਪੀਤਰ ਨੇ ਦੇ ਪਹੁੰਚੇ ਆ ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ। ਇਹਦੇ ਬਾਰੇ ਜਿਹੜਾ ਧਰਮਾ ਸਾਡਾ ਚੱਲ ਰਿਹਾ। 2 ਸਾਲ 8 ਮਹੀਨਿਆਂ ਚੋ ਗਏ। ਜਿਹਨੂੰ ਪੌਣੇ 3 ਸਾਲ ਸੀ ਕਹਿੰਦੇ ਆ। ਕਿਉਂ ਜਿਹੜਾ ਇਹ ਜੁਲਮ ਹੋਇਆ ਭੈਣ ਕਲਵਰ ਉਹਨਾਂ ਨੂੰ ਮੌਤ ਦੇ ਘਾਟਾ ਰਹਿ ਗਿਆ ਇੱਕ ਵੱਲ ਸਚੂ ਜਿਹੜਾ ਮੌਜੂਦਾ ਸੀ ਉਹਦੇ ਗੱਲੀਓਂ ਪੈਰੋਗੇਟ ਕੀਤੀ ਗਈ ਪੈਰੋਗੇਟ ਵੀ ਇਹ ਜੀ ਕੀਤੀ ਗਈ ਕਰੰਟ ਲਾ ਲਾ ਕੇ ਉਹ ਮੰਜੇ ਦੇ ਵਿੱਚ ਪੈਣ ਨੂੰ ਮਜਬੂਰ ਹੋ ਗਏ ਉਹਨਾਂ ਤੋਂ ਮੁੜਕ ਕੋਈ ਨਹੀਂ ਪਿਆ ਅਸੀਂ ਇਹ ਮੰਗ ਕਰਦੇ ਆਂ ਸਰਕਾਰ ਤੋਂ ਜਿਹੜਾ ਕਿ ਸੈਸ਼ਨ ਕੋਰਟ ਅਦਾਲਤ ਨੇ ਆਰਡਰ ਦਿੱਤੇ ਆ ਵੀ ਪੀ ਅਸਧਕਾਰੀ ਕੋਈ ਵੀ ਆ ਪਹਿਲਾ ਕਮੇਟੀ ਜਾਂ BI ਰੇਂਟਿੰਗ ਹੋਵੇ ਜਾਂ IG ਰੇਂਟਿੰਗ ਹੋਵੇ ਉਹਦੀ ਇਨਕੁਆਰੀ ਕਰਕੇ ਉਹ ਪਰ ਤੋਂ ਪਿੱਛੇ ਭੇਜੀ ਜਾਵੇ ਜਿਹੜਾ ਕਿ ਇਹਨਾਂ ਨੂੰ ਜਿਹੜੇ ਦੋ ਪਰਿਵਾਰ ਆ 20 ਸਾਲ ਤੋਂ ਇਹਨਾਂ ਦਾ ਇਹਨਾਂ ਨੂੰ ਨੁਕਸਾਨ ਹੋ ਚੁੱਕਾ ਦੋ ਪਰਿਵਾਰਾਂ ਦਾ ਜਾੜਾ ਹੋ ਚੁੱਕਾ ਅਸੀਂ ਉਹ ਜਾੜੇ ਦੀ ਮੰਗ ਕਰਦੇ ਆਂ ਵੀ ਉਹਦੀ ਮੰਗ ਇਹਨਾਂ ਦੀ ਮੰਗੇ ਇਹਨਾਂ ਨੂੰ ਉਹ ਦਿੱਤੀ ਜਾਵੇ ਜੀ ਸਰ ਜਦੋਂ ਦਾ ਧਰਨਾ ਲੱਗਾ ਹੋਇਆ ਵਾ ਇੱਥੇ ਕੋਈ ਲੀਡਰ ਪਹੁੰਚਿਆ ਜੀ ਦੇਖੋ ਜੀ ਲੀਡਰਾਂ ਨੇ ਇੱਥੇ ਕੀ ਪਹੁੰਚਣਾ ਵਾ ਲੀਡਰ ਦਾ ਇਧਰ ਨੂੰ ਝਾਕਦੇ ਵੀ ਨਹੀਂ ਹੈ ਕਿਉਂ ਅਸੀਂ ਇਹ ਕਹਿੰਦੇ ਵੀ ਇੱਥੇ ਦੋ ਕਾਨੂੰਨ ਆ ਜਿਹੜੇ ਦੋ ਕਾਨੂੰਨ ਅਸੀਂ ਕਿਉਂ ਕਹਿੰਨੇ ਆ ਉਹ ਇੱਕ ਮਜ਼ਦੂਰ ਲਈ ਕਾਨੂੰਨ ਲੱਗਾ ਅਮੀਰ ਲਈ ਲੱਗਾ ਇੱਥੇ ਦੋ ਕਾਨੂੰਨ ਚੱਲ ਰਹੇ ਆ ਇੱਕ ਪਰਿਵਾਰ ਨੂੰ ਐਫ ਆਈ ਆਰ ਜਿੋਂ ਬਾਹਰ ਕਰਦਾ ਇੱਕ ਨੂੰ ਰੱਖ ਲਿਆ ਕਿਉਂ ਨੁਕਸਾਨ ਦੋਨਾਂ ਦਾ ਹੀ ਬਰਾਬਰ ਦਾ ਵਾ ਅਸੀਂ ਇਹਦਾ ਕਰਕੇ ਮੰਨਦੇ ਵੀ ਇੱਥੇ ਦੋ ਕਾਨੂੰਨ ਆ ਦੋ ਖਸਾ ਵਿੱਚ ਵੀ ਇਹੀ ਗੱਲ ਸੁਣਦੇ ਆ ਵੇ ਦੋ ਕਾਨੂੰਨ ਚੱਲ ਰਹੇ ਆ ਜਿਹੜਾ 2000 ਕਰੋੜ ਵਾਲਾ ਉਹਨੂੰ ਸਰਕਾਰ ਬਾਹੋਂ ਫੜ ਕੇ ਬਾਹਰ ਕਰ ਦਿੰਦੀ ਆ ਤੇ 50000 ਵਾਲੇ ਨੂੰ ਅੰਦਰ ਕਰ ਦਿੰਦੀ ਆ ਜੇ ਕੋਈ ਮਜ਼ਦੂਰ ਬੰਦਾ 50000 ਲੋਨ ਲੈਂਦਾ ਇਹੀ ਕਾਰਨ ਇੱਥੇ ਆ ਕਿਉਂ ਇੱਥੇ ਵੀ ਦੋ ਕਾਨੂੰਨ ਨੇ ਚੱਲ ਰਹੇ ਕਿਉਂ ਇਹਨਾਂ ਦਾ ਕੋਪਸੀ ਆ ਨਾਂ ਤਾਂ ਇੱਥੋਂ ਦੀ ਐਮਐਲਏ ਜਿਹੜੀ ਸਰਬਜੀਤ ਕੌਰ ਆ ਉਹ ਬਸ ਰਹੀ ਆ ਜੋ ਪਹਿਲਾਂ ਜ਼ਰੂਰ ਇਹਨਾਂ ਨੂੰ ਕਹਿੰਦੀ ਰਹੀ ਆ ਜਿੰਨਾ ਚਿਰ ਉਹ ਐਮਐਲਏ ਨਹੀਂ ਬਣੀ ਸੀ ਵੀ ਮੈਂ ਤੁਹਾਡਾ ਦੁੱਖ ਸੁਣੂੰਗੀ ਥੋੜੇ ਜਾ ਕੇ ਬੈਠੂੰਗੀ ਵੀ ਮੈਂ ਐਮਐਲਏ ਦੁਬਾਰੇ ਬਣ ਜਾਵਾਂ ਥੋੜਾ ਹੱਲ ਵੀ ਕਰਾਂਗੇ ਲਾਸਟ ਵਿੱਚ ਕੀ ਕਹਿਣਾ ਚਾਹੁੰਗੇ ਜੀ ਲਾਸਟ ਦੇ ਸੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਮਾਤਾਵਾ ਉਹਨੂੰ ਪੈਸੇ ਲੱਗ ਜੇ ਤੇ ਜਿਹੜਾ ਨੁਕਸਾਨ ਨਾਲ ਮਾਸਟਰ ਜੀ ਇਕਬਾਲ ਸਿੰਘ ਆ ਅਸੀਂ ਨੌਕਰੀ ਦੀ ਮੰਗ ਕਰਦੇ ਆ ਜੋਗੇ ਕੋਰ ਨੇ ਆਰਡਰ ਕੀਤੇ ਨੇ 6 ਕਰੋੜ ਦੇ ਅਸੀਂ ਸਰਕਾਰ ਨੂੰ ਕਹਿੰਦੇ ਆਂ ਵੀ ਉਹ 6 ਕਰੋੜ ਇਹਨਾਂ ਨੂੰ ਦਿੱਤਾ ਜਾਵੇ ਤੇ ਦੂਜੇ ਪਰਿਵਾਰ ਨੂੰ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤਾ ਜਾਵੇ ਕਿਉਂ ਉਹ ਵੀ ਬਰਾਬਰ ਦੇ ਹੱਕਦਾਰ ਹੈ ਕਿ ਉਹਨਾਂ ਦਾ ਵੀ ਇਨਸਾਨ ਹੋਇਆ ਇਹ ਜਨਤਾ ਜੱਟ ਲੜਨ ਵਾਲੇ ਲੋਕ ਹੈ। ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਮੈਂ ਵੀ ਜੀ ਦਾ ਕਾਰਜ ਚਾਲ ਵਾਹਿਗੁਰੂ ਜੀ ਕੀ ਨਾ ਸੰਸਦ ਜੀ ਆਪਣਾ ਮੇਰਾ ਨਾਮ 2663 ਟੂ ਰਿਪੋਰਟ ਹੈ ਜੀ ਸੰਘੇ ਸੰਘਰਸ਼ਾਂ ਦਾ ਲੜਾਕੂ ਯੋਧਾ ਜੋ ਅੱਜ ਤੱਕ ਕਿਤੇ ਨਹੀਂ ਕੋਈ ਬਖਤਾ ਬਈ ਆ ਕੇ ਹੇਤ ਤੇ ਮਜੀਬਤ ਪਈ ਆ ਲੋਕ ਆ ਆਪਣੇ ਹੱਕਾਂ ਲਈ ਲੜਦੇ ਆ ਤਾਂ ਉਹਨਾਂ ਲਈ 24 ਘੰਟੇ ਪਿਆਰ ਵਾਰ ਪਿਆ ਰਹਿਣ ਵਾਲਾ ਜੋਧਾ ਅੱਜ ਅਸੀਂ ਜਗਰਾਵੋਂ ਵਿਖੇ ਜਿਵੇਂ ਤੋ ਪੌਣੇ 3-4 ਪਹਿਲਾਂ ਦਾ ਧਰਨਾ ਲਗਾਈ ਬੈਠੇ ਆ ਉਹ ਬੀਬੀ ਕੁਲਵੰਤ ਕੌਰ ਫਜ਼ੂਲਪੁਰ ਉੱਪਰ ਇੱਕ ਬੇਗਨਾ ਲੜਕੀ ਉੱਪਰ ਇਥੋਂ ਦੇ ਇੱਕ ਡ੍ਰਿੰਦੇ ਪੁਲਿਸ ਅਧਿਕਾਰੀ ਗ੍ਰਿੰਦਰ ਸਿੰਘ ਪੱਲ ਨੇ ਜਾ ਕੇ ਪੰਤਾ ਦੇ ਛਿਹਰੇ ਦੇ ਕੇ ਉਹਨਾਂ ਨੂੰ ਮੌਤ ਦੇ ਕਿਨਾਰੇ ਲਿਜਾ ਕੇ ਖਲੀ ਕਰ ਦਿੱਤਾ ਗਿਆ ਜੋ ਕਿ ਲਗਭਗ ਕਿੰਨਾ ਵਿਫਤਾ ਭੜ ਕੇ ਆਪਣਾ ਅਸੀਂ ਤਾਂ ਸ਼ਹੀਦ ਹੋਈ ਗਈ ਹੈ ਕਹਿੰਦੇ ਆ ਜੀ ਤਾਂ ਉਹਨਾਂ ਨੂੰ ਬਪੂ ਜੀ ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ ਜੀ ਇਸ ਧਰਨੇ ਨੂੰ ਜੀ ਸਾਨੂੰ ਪੜੇ ਚੰਦ ਚਾਰ ਹੋ ਚਲੇ ਆ ਜੀ ਇਹ ਇਸ ਦਾ ਦੁਜਾ ਮਾਨਜੋਗ ਅਦਾਲਤ ਨੇ ਤੁਹਾਨੂੰ ਕੋਈ ਦਿੱਤਾ ਫਾਸ਼ਨ ਜੀ ਹਾਂਜੀ ਹੁਣ ਮਾਨਜੋਗ ਅਦਾਲਤ ਨੇ ਤੁਹਾਨੂੰ ਸੈਸ਼ਨ ਕੋਰਟ ਤੋਂ ਹੁਕਮ ਹੋਇਆ ਹੈ ਜੇ ਉਹਨਾਂ ਨੇ ਕਿਹਾ ਵੀ ਇੱਕ ਕੇਸ ਕੇਸ ਦੀ ਇੱਕ ਔਟ ਆਈ ਪੀਐਸ ਦੇ ਅਧਿਕਾਰੀ ਜਾਂਚ ਕਰਕੇ ਭੇਜੇ ਪਰ ਅਜੇ ਤੱਕ ਆਰਡਰ ਹੋਏ ਹੋਏ ਆ ਇੱਥੇ ਤੱਕ ਪਹੁੰਚੇ ਨਹੀਂ ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਕਿਸੇ ਆਪਣੇ ਹੱਥ ਹਮ ਦੀਪਾਂ ਦੀ ਹਰ ਦਰਦ ਤੇ ਇਮਾਨਦਾਰ ਔਰ ਆਈਪੀਐਸ ਨੂੰ ਜਾਂਚ ਕਰਵਾ ਕੇ ਤਾਨੂੰਨਿਆ ਦਿੱਤਾ ਜਾਵੇ